ਕਲਾਨੌਰ ਤੋਂ ਬਟਾਲਾ ਖਰੀਦਾਰੀ ਕਰਨ ਆਏ ਮਾਪਿਆਂ ਦੀ 4 ਸਾਲਾਂ ਤੀ ਉਸ ਵਕਤ ਬਟਾਲਾ ਬਸ ਅੱਡੇ ਤੇ ਹੀ ਰਹਿ ਗਈ ਜਦੋਂ ਮਾਪਿਆਂ ਜਾਣ ਪੁਣੇ ਚ ਬਸ ਤੇ ਚੜ ਕੇ ਵਾਪਸ ਬਟਾਲਾ ਤੋਂ ਕਲਾਨੌਰ ਪਹੁੰਚ ਗਏ ਤਾਂ ਉੱਥੇ ਬਸ ਵਿੱਚੋਂ ਉਤਰ ਕੇ ਆਪਣੀ ਤੀ ਨੂੰ ਲੱਭਣ ਲੱਗੇ ਜਦੋਂ ਤੀ ਨਾ ਮਿਲੀ ਤਾਂ ਲੱਗੇ ਫੋਨ ਖੜਕਾਉਣ ਉਧਰ ਦੂਸਰੇ ਪਾਸੇ ਗੁਆਚੀ ਤੀ ਲੋਕਾਂ ਦੀ ਮਦਦ ਨਾਲ ਟ੍ਰੈਫਿਕ ਪੁਲਿਸ ਬਟਾਲਾ ਦੇ ਇਨਚਾਰਜ ਕੋਲ ਪਹੁੰਚ ਗਈ ਫਿਰ ਸ਼ੁਰੂ ਹੋਈ ਤੀ ਦੇ ਮਾਪਿਆਂ ਨੂੰ ਲੱਭਣ ਦੀ ਕਾਰਵਾਈ ਅਤੇ ਬਟਾਲਾ ਟ੍ਰੈਫਿਕ ਪੁਲਿਸ ਨੇ ਮਹਿਸ 4 ਘੰਟੇ ਵਿੱਚ ਤੀ ਨੂੰ ਮਾਪਿਆਂ ਦੇ سپرد ਕਰ ਦਿੱਤਾ ਇਸ ਮੌਕੇ ਤੀ ਦੇ ਮਾਪਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅਥਰੂ ਦਿਖਾਈ ਦਿੱਤੇ ਅਤੇ ਉਹ ਬਟਾਲਾ ਟ੍ਰੈਫਿਕ ਪੁਲਿਸ ਦਾ ਧੰਨਵਾਦ ਕਰਦੇ ਨਜ਼ਰ ਆਏ ਪਟਾਲੇ ਬਸ ਸਟੈਂਡ ਤੋਂ ਕੀ ਲੈਣਾ ਹੈ ਇੱਥੋਂ ਅਸੀਂ ਸ਼ਾਪਿੰਗ ਕਰਨ ਆਏ ਸੀ ਕਿਤੋਂ ਵੀ ਕਰਨਾ ਹੈ ਕਿ ਆਜੇ ਕਲਾਂਗੁਰ ਲਾ ਕੋ ਪਿੰਡ ਹੈ ਕਿੰਪਰੋਤੋਂ ਆਏ ਸੀ ਪਟਾਲੇ ਸ਼ਾਪਿੰਗ ਕਰਨ ਥੋੜੀ ਕਮੇਟੀ ਕੀਤਾ ਬਹੁਤ ਇਸ ਪਹਿਲਾ ਜਿਆਦਾ ਸਮਾਨੀ ਨਾਲ ਜਿਆਦਾ ਹੋਣ ਕਰਕੇ ਮੈਨੂੰ ਲੱਗਿਆ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਵਾਰੀ ਤੇ ਬਿਠਾ ਲੈਣੇ ਮੈਂ ਪਿਛਲੀ ਵਾਰੀ ਤੇ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਹੈ ਤੇ ਉਹਨਾਂ ਨੇ ਲੱਗਾ ਮੇਰੇ ਕੋਲ ਹੈ ਤੁਪ ਲਿਖਿਤ ਵਿੱਚ ਉਹਨਾਂ ਨੂੰ ਇੱਥੇ ਰੈਪਿਡ ਆ ਗਈ। ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਤੇ ਬੱਚਿਆਂ ਨੇ। ਕਲਾ ਨਰ ਤੋਂ ਥੋੜੀ ਜਿਹੀ ਉੜਾਂ ਬਾਅਦ ਮੈਂ ਉਹ ਉੜਾਂ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਨੇ ਤੇ ਤੁਹਾਡੇ ਲੱਗੇ ਹੋਣੀ ਹੈ ਤੇ ਮੈਂ ਮੇਰੇ ਲੱਗੇ ਛੋਟੀ ਹੈ ਵੱਡੀ ਨਹੀਂ ਹੈ। ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ ਫਿਰ ਮੈਂ ਇੱਧਰ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂਦੇ ਨਹੀਂ ਸਾਡੇ ਕੋਲ ਵੀ ਨਹੀਂ ਹੈ। ਫਿਰ ਜਦੋਂ ਦਾ ਫੋਨ ਕੀਤਾ ਉਹ ਬੱਸ ਵਾਲੇ ਵੀ ਤੇ ਉਹਨਾਂ ਨੂੰ ਪੁੱਛ ਆਂ ਮੈਂ ਤੇ ਇੱਧਰ ਫੋਨ ਕਰਕੇ ਪੁੱਛ ਦਿੰਨੇ ਤੇ ਉਹਨਾਂ ਨੇ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਤੇ ਇੱਧਰ ਉਹਨਾਂ ਕੋਲ ਹੈ। ਉੱਥਾਨ ਚੱਕੀ ਲੱਗੀ ਹੈ ਤੇ ਤੁਸੀਂ ਉੱਥੋਂ ਪਤਾ ਕਰ ਲੈ। ਕਿੰਨੇ ਉਮਰ ਬੱਚੇ ਦੇ? 4-4। ਕਿਹੜੀ ਕਲਾਸ ਚ ਪੜਦੇ ਨੇ? ਨਰਸਰੀ ਚ। ਕੋਈ ਸੁਕੀ ਮੈਸੇਜ ਰਜ। ਧੰਨਵਾਦ ਕਰਨ ਚਾਹਨੀ ਇਹਨਾਂ ਦੇ ਬਿਨਾਂ ਨੇ ਮੇਰੀ ਕੀ ਮਿਲਣਾ ਟਾਦੀ। ਸਾਡੇ ਨਾਲ ਜਿਸ ਦੇ ਨਾਲ ਇਹ ਵਿੱਚ ਗੇਟੀਏ ਨਾਲ ਘਟ ਤੋਂ ਚ ਪਰਵਾ ਨਹੀਂ। ਕੱਪੜੇ ਕੀ ਦਿਨ ਵਾਸਤੇ ਤਰ੍ਹਾਂ ਨਾਲ ਉਹ ਤੁਹਾਈ ਬਟਾਲੀ। ਇਹ ਕੱਪੜੇ ਚੀਦ ਕੇਆਂ ਦੇ ਬਟਾਲੀ ਤੋਂ ਬਾਅਦ ਪਾਹਨਦੇ ਹੋ। ਜਦੋਂ બસ ਚ ਬਹਿਣ ਲਗੇ ਤੇ ਬਸ ਚ ਰਾਸ਼ੀ ਜਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਇਹਨਾਂ ਦੀ ਮੰਮੀ ਕੋਲੋਂ ਬੇਟੀ ਕੇ ਚਾਹੇ ਬੇਟੀ ਕੋਲੋਂ ਬੈਠੀ ਹੈ ਤੇ ਬਸ ਵਿੱਚ ਬੈਠ ਗਈ। ਬੇਟੀ ਤੇ ਛੱਡ ਲੇਗੀ। ਜਦੋਂ ਕਲਾ ਨੂੰ ਥੋੜਾ ਪਿਛੇ ਦੇ ਉਹ ਬਸ ਚ ਜਲਾਸ਼ ਘਟਿਆ। ਤੇ ਉਹਨਾਂ ਨੇ ਦੇਖਿਆ ਵੀ ਮੇਰੀ ਕਿਥੇ ਦੇ ਬੇਟੀ ਨਾਲ ਤੇ ਬੇਟੀ ਉਹਨੂੰ ਤੇ ਨਾ ਮੇਰੇ ਮੇਸੀ ਕੋਲ ਹੀ। ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿੰਨਾ ਸਮਾਂ ਕਰ ਦਿੱਤਾ ਇੱਥੇ ਬਟਾਲੇ। ਕਾਲੇ ਸੰਪਰਕ ਕੀਤਾ ਉਸ ਟਾਈਮ ਤੇ ਬਟਾਲੇ ਬਸ ਸਟੈਂਡ ਤੇ ਵੀ। ਨਾਮ ਵੀ ਜਾਣਦਾ ਨਾ ਤੇ ਫਿਰ ਉਹਨਾਂ ਨੇ ਪਈ ਇਤਿਹਾਸਕੀ ਦਫ਼ਤਰਾਂ ਕੀ ਸੰਪਰਕ ਕਰਕੇ ਦੀ ਨਾਲ ਮਲਾਜਮਾ ਦੀ ਮਸਲੇ ਨਾਲ ਬੇੜੀ ਸਾਡੀ ਅਪੋਰ ਰਖੀ ਤੇ ਬਾਅਦ ਵਿੱਚ ਗੁਰਨੇ ਸਾਹਿਬ ਦੇ ਨਾਲ ਸਫ਼ਰ ਕਰਕੇ ਦੀ ਮਰਾਜਵਾਲਾ ਸੰਗ ਸਰਟੀਫਿਕੇਟ ਜਿਹੜੀ ਸਟੈਂਡ ਤੇ ਸਨਿਮਲ ਆ। ਮਨੁਲਾ ਜੀ ਮੈਂ ਧੰਨਵਾਦ ਕਰਨਾ ਚਾਹੁੰਦੇ ਹਾਂ। ਪਹਿਲ ਦਿਲੋਂ ਧੰਨਵਾਦ। ਜੀ ਸਰ ਅੱਜ ਮਿਤੀ 7 4 23 ਨੂੰ ਵਕਤ ਕਰੀਬ 3 ਵਜੇ ਦਾ ਸੀਗਾ ਬਾਸ ਸਟੈਂਡ ਤੇ ਕੁਲਵਾਰਸ ਬੱਚੀ ਛੋਟੀ ਸੁਮਰੀਤ ਕੌਰ ਰੇਪੇਤਾ ਦਾ ਨਾਮ ਪਰਮਜੀਤ ਸਿੰਘ ਆਵਾਸੀ ਪਿੰਡ ਸੰਘੋਵਾਲ ਉਸ ਜ਼ਿਲ੍ਹਾ ਮਜੀਠਾ ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਹਕੀਮਪੁਰੇ ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ ਬੱਸ ਸਟੈਂਡ ਤੇ ਵਾਪਸ ਆਏ ਨੇ ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਂ ਨੋਰ ਵਾਲੀ ਬੱਸ ਤੇ ਬਹਿ ਗਈਆਂ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾ ਮਾਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਜੀ ਕੋਈ ਮੁਸ਼ਕਲਾਂ ਤੇ ਹੁੰਦੀਆਂ ਰਹਿ ਨਹੀਂ ਪਰ ਇਹਨੂੰ ਮੁਸ਼ਕਲ ਨਹੀਂ ਸਮਝਦੇ ਅਸੀਂ ਬੜਾ ਵੱਡਾ ਵਾਇਕਰ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਛਾ ਦਿੱਤਾ ਗਿਆ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਜੀ ਵੱਡੀ ਕੁਝ ਨਹੀਂ ਫਰਕ ਪੈਂਦਾ ਨੂੰ ਸਾਡੇ ਅਕਸਰ ਕੰਮ ਕਰਦੇ ਰਹਿਣੇ ਇਹ ਚੰਗੇ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਤੇ ਬੱਚਿਆਂ ਦੇ ਮਾਪਿਆਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਸ਼ਹਿਰ ਹੁੰਨੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਿਆਰ ਦਿਓ देखो बच्चे ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸਾਂਭਾਂਗੇ ਤੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਹਦਾ ਇਹਨਾਂ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ ਉਸੋਂ ਮੇਰੀ ਮਾਪਿਆਂ ਨੂੰ ਅਪੀਲ ਹੈ ਵੀ ਆਪਣੇ ਬੱਚਿਆਂ ਦੇ ਪਹਿਲ ਦੇ ਤੌਰ ਤੇ ਧਿਆਨ ਰੱਖਿਆ ਕਰੋ